ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਬਾਹਰ ਅੱਜ ਥਾਰ ਦੇ ਉੱਪਰ ਗੋਲੀਆਂ ਮਾਰ ਕੇ ਸ਼ਹਿਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਫਿਰ ਪੈਦਾ ਕਰ ਦਿੱਤਾ ਹੈ। ਸਿੱਧੂ ਮੂਸੇ ਵਾਲੇ ਵੀ ਥਾਰ ਦੇ ਵਿੱਚ ਉਹਨੂੰ ਵੀ ਇਸੇ ਤਰੀਕੇ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਅੱਜ ਉਹੋ ਜਿਹਾ ਹੀ ਸਭ ਕੁਝ ਸਾਡੇ ਜਾਲੰਧਰ ਦੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਾਹਿਬ ਵਿੱਚ ਵੇਖਣ ਨੂੰ ਮਿਲ ਰਿਹਾ। ਵੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜਾ ਗੋਲੀਆਂ ਚੱਲਣ ਤੋਂ ਬਾਅਦ ਥਾਰ ਦੇ ਵਿੱਚ ਫੋਰੈਂਸਿਕ ਟੀਮ ਜਿਹੜੀ ਉਹ ਜਾਂਚ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਔਰ ਦੱਸ ਦਈਏ ਕਿ ਜਾਲੰਧਰ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੱਕੀ ਓਬਰਾਏ ਨੂੰ ਲੈ ਕੇ ਜਾਇਆ ਗਿਆ। ਉੱਥੇ ਉਹਦਾ ਇਲਾਜ ਔਰ ਉਹਦੀ ਦੇਖਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਉਹਦੇ ਬਾਰੇ ਹਜੇ ਕੁਝ ਪਿਕਚਰ ਕਲੀਅਰ ਨਹੀਂ ਹੈ ਕਿ ਉਹਨਾਂ ਦੀ ਪੋਜੀਸ਼ਨ ਇਸ ਤਰ੍ਹਾਂ ਕਿਸ ਤਰ੍ਹਾਂ ਦੀ ਹੈ। ਹਾਲਾਤ ਦੇਖ ਸਕਦੇ ਹੋ ਕਿ ਇਸ ਟਾਈਮ ਜਿਹੜੇ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ ਜਾਲੰਧਰ ਦੇ ਵਿੱਚ। ਦੋ ਲੋਕ ਜਿਹੜੇ ਕਿ ਲੋਹੇ ਦੀ ਬੁੱਕਲ ਮਾਰ ਕੇ ਆਉਂਦੇ ਨੇ ਔਰ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਲੱਕੀ ਓਬਰਾਏ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਦੇ ਜਿਹੜੇ ਧਰਮ ਪਤਨੀ ਹੈ ਉਹ ਕੌਂਸਲ ਦਾ ਇਲੈਕਸ਼ਨ ਲੜੇ ਨੇ। ਹਾਲਾਂਕਿ ਉਹ ਇਲੈਕਸ਼ਨ ਵਿੱਚ ਉਹਨਾਂ ਦੀ ਜਿੱਤ ਨਹੀਂ ਹੁੰਦੀ। ਰੂਟੀਨ ਸੀ ਕਿ ਜਦੋਂ ਉਹ ਗੁਰਦੁਆਰਾ ਸਾਹਿਬ ਆਉਂਦੇ ਸੀਗੇ, ਮਾਡਲ ਟਾਊਨ ਸਥਿਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਂਦੇ ਸੀਗੇ, ਜਦੋਂ ਅੱਜ ਉਹ ਗੁਰਦੁਆਰਾ ਸਾਹਿਬ ਆਏ ਤੇ ਆਪਣੀ ਗੱਡੀ ਦੇ ਵਿੱਚ ਬੈਠੇ ਸੀ ਤੇ ਉਹਨਾਂ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। 8 ਰਾਉਂਡ ਦੇ ਕਰੀਬ ਗੋਲੀਆਂ ਚਲਾਈਆਂ ਜਾ ਰਹੀਆਂ ਦੱਸਿਆ ਜਾ ਰਿਹਾ। ਮੌਕੇ ਤੇ ਦੇਖ ਸਕਦੇ ਹੋ ਕਿ ਇਸ ਟਾਈਮ ਫੋਰੈਂਸਿਕ ਟੀਮ ਜਿਹੜੀ ਹੈ ਪਹੁੰਚੀ ਹੋਈ ਹੈ ਔਰ ਕੋਈ ਵੀ ਸਬੂਤ ਜਿਹੜਾ ਉਹਨੂੰ ਜੁਟਾਇਆ ਜਾ ਰਿਹਾ ਤਾਂ ਕਿ ਕੋਈ ਵੀ ਜਿਹੜੀ ਜਾਂਚ ਹੈ ਉਹ ਸਹੀ ਤਰੀਕੇ ਨਾਲ ਹੋ ਸਕੇ।
ਲਗਾਤਾਰ ਬਰੀਕੀ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਗੱਡੀ ਦੀ। ਤੇ ਤਿੰਨ ਤੋਂ ਸੱਤ ਜਿਹੜੀਆਂ ਦੱਸਿਆ ਜਾ ਰਿਹਾ ਗੋਲੀਆਂ ਲੱਗੀਆਂ ਨੇ, ਉਹਨੂੰ ਜਿਹੜਾ ਨਿੱਜੀ ਹਸਪਤਾਲ ਵਿੱਚ ਜਿਹੜਾ ਐਡਮਿਟ ਕਰਾ ਦਿੱਤਾ ਗਿਆ। ਕੰਡੀਸ਼ਨ ਕ੍ਰਿਟੀਕਲ ਦੱਸੀ ਜਾ ਰਹੀ ਹੈ। ਤੇ ਜਾਲੰਧਰ ਤੋਂ ਵੱਡੀ ਖਬਰ ਤੁਹਾਨੂੰ ਸਾਂਝੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੌਕੇ ਤੇ ਆਲਾ ਅਧਿਕਾਰੀ ਵੀ ਪਹੁੰਚ ਰਹੇ ਨੇ। ਪਤਾ ਲੱਗਾ ਕਿ ਉਹਨਾਂ ਨੂੰ ਇੱਕ ਨਿੱਜੀ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਉੱਥੇ ਵੀ ਉਹਨਾਂ ਦੇ ਪਰਿਵਾਰਿਕ ਮੈਂਬਰ ਪਹੁੰਚ ਰਹੇ ਨੇ। ਫਿਲਹਾਲ ਜਿਹੜੀ ਜਾਂਚ ਹੈ ਉਹ ਜਾਰੀ ਹੈ। ਮੌਕੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦੁਆਰਾ ਮਾਡਲ ਟਾਊਨ ਦੇ ਬਾਹਰੋਂ, ਗੁਰਦੁਆਰਾ ਸਾਹਿਬ ਬਾਹਰ। ASI ਸਾਹਿਬ।
ਹਾਂਜੀ ਸਰ।
ASI ਸਾਹਿਬ।
ਜਾ ਰਹੀ ਹੈ ਕਿ ਕਿੰਨੀਆਂ ਗੋਲੀਆਂ ਐਗਜ਼ੈਕਟ ਜਿਹੜੀਆਂ ਲੱਗੀਆਂ ਨੇ, ਕਿੰਨੀਆਂ ਗੋਲੀਆਂ ਅੰਦਰ ਨੇ, ਕਿੰਨੀਆਂ ਬਾਡੀ ਦੇ।
ਦੁੱਗਲ ਸਾਹਿਬ, ਕੀ ਮਾਹੌਲ ਹੈ ਸ਼ਹਿਰ ਦਾ, ਕਿੱਦਾਂ ਦੇ ਹਾਲਾਤ ਨੇ?
ਸਵੇਰੇ ਤੜਕਸਾਰ ਲੱਕੀ ਓਬਰਾਏ ਰੂਟੀਨ ਦੀ ਤਰ੍ਹਾਂ ਆਪਣੇ ਘਰੋਂ ਨਿਕਲਦਾ ਹੈ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦੇ ਲਈ।
ਦੇਖੋ ਜੀ, ਮਾਹੌਲ ਤੇ ਆਪ ਜੀ ਦੇ ਮਾਧਿਅਮ ਦੁਆਰਾ ਦਿਖਾਇਆ ਹੀ ਜਾਂਦਾ ਆ,
ਉਹਨੂੰ ਨਹੀਂ ਸੀ ਪਤਾ
ਜੀ।
ਹਰ ਰੋਜ਼ ਹੀ ਦਿਖਾਉਂਦੇ ਜੇ ਤੁਸੀਂ।
ਕਿ ਅੱਜ ਉਹ ਘਰੋਂ ਨਿਕਲਿਆ ਘਰ ਵਾਪਸ ਪਰਤ ਕੇ
ਜੀ।
ਜਿਹੜੇ ਲੋਕ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਦੇ,
ਨਹੀਂ ਗੁਰਦੁਆਰਾ ਸਾਹਿਬ ਦੇ ਬਾਹਰ
ਜੀ,
ਉਹ ਲੋਕ ਕਿਹਨੂੰ ਬਖਸ਼ਣਗੇ?
ਮੌਜੂਦ ਆ। ਪਹਿਲੇ ਮੈਂ ਉਹਦੀ ਕਾਲੀ ਥਾਰ ਦਿਖਾ ਦੇਣਾ ਚਾਹੁੰਦਾ, ਜਿਸ ਦੇ ਵਿੱਚ ਰੂਟੀਨ ਦੀ ਤਰ੍ਹਾਂ ਉਹ
ਔਰ ਲੱਕੀ ਓਬਰਾਏ ਇੱਕ ਬੜਾ ਤੇਜ਼ ਤਰਾਰ ਨੇਤਾ ਸੀ ਔਰ ਹਰ ਐਕਟੀਵਿਟੀ 'ਚ ਉਹ ਅੱਗੇ ਹੁੰਦਾ ਸੀਗਾ। ਪਿੱਛੇ ਉਹ ਆਪਣੀ ਕੌਂਸਲਰ ਦੀ ਇਲੈਕਸ਼ਨ ਵੀ ਲੜਿਆ ਆ ਔਰ ਹਰ ਰੋਜ਼ ਦੀ ਤਰ੍ਹਾਂ ਇਹ ਸਾਨੂੰ ਇੱਥੇ ਮਿਲਦਾ ਸੀਗਾ। ਤੇ ਅੱਜ ਜੋ 7 ਵਜੇ ਦੇ ਕਰੀਬ ਇਹ ਨਤਮਸਤਕ ਹੋਣ ਗੁਰਦੁਆਰਾ ਸਾਹਿਬ ਆਇਆ ਆ, ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ ਜੋ ਆਪਣੀ ਗੱਡੀ 'ਚ ਬਹਿਣ ਲੱਗਾ ਆ, ਤਾਂ ਜੋ ਚਿੱਟੀ ਐਕਟਿਵਾ ਤੇ ਸਵਾਰ ਦੋ ਅਣਪਛਾਤੇ ਲੋਕ, ਜਿਨ੍ਹਾਂ ਨੇ ਲੋਹੇ ਦੀਆਂ ਬੁੱਕਲਾਂ ਮਾਰੀਆਂ ਸੀਗੀਆਂ, ਉਹਨਾਂ ਨੇ ਤਾਬੜਤੋੜ ਉਹਦੇ ਤੇ ਕੋਈ 12-13 ਗੋਲੀਆਂ ਚਲਾਈਆਂ ਹਨ ਔਰ ਜੋ ਗੋਲੀਆਂ ਚਲਾਉਣ ਦੇ ਨਾਲ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਆ। ਇਹਦੇ ਨਾਲੋਂ ਦੁਖਦਾਈ ਖਬਰ ਕੋਈ ਨਹੀਂ ਹੈਗੀ ਜਲੰਧਰ ਸ਼ਹਿਰ ਦੇ ਲਈ, ਔਰ ਮਾਤਮ ਛਾਇਆ ਹੋਇਆ ਆ ਮਾਡਲ ਟਾਊਨ ਦੇ ਵਿੱਚ।
ਕੀ ਪੋਜੀਸ਼ਨ ਹੈ ਇਸ ਟਾਈਮ ਲੱਕੀ ਓਬਰਾਏ ਦੀ, ਕੀ ਦੱਸਿਆ ਜਾ ਰਿਹਾ?
ਲੱਕੀ ਓਬਰਾਏ ਦੀ ਜੋ ਦੱਸ ਰਹੇ ਨੇ ਕਿ ਉਹਦੀ ਮੌਤ ਹੋ ਗਈ ਆ, 8 ਗੋਲੀਆਂ ਲੱਗੀਆਂ ਨੇ।
ਜਿਹੜੇ ਕੁਝ ਲੋਕ ਇੱਥੇ ਮੌਜੂਦ ਸਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਕੀ ਕਹਿਣਾ ਚਾਹੁੰਦੇ ਨੇ।
ਤੇ ਉਹ ਪਰਿਵਾਰਿਕ ਮੈਂਬਰ ਦੇ ਨਾਲ ਸੀਗੇ, ਇਕੱਲੇ ਸੀਗੇ?
ਪਰ ਜੇ ਗੱਲ ਕਰੀਏ ਪੰਜਾਬ ਦੀ, ਜਲੰਧਰ ਦੀ,
ਨਹੀਂ ਜੀ, ਇਕੱਲਾ ਹੀ ਸੀ ਜੀ, ਉਹ ਇਕੱਲਾ ਹੀ ਆਂਦਾ ਸੀ ਜੀ ਇੱਥੇ,
ਇਕੱਲਾ ਹੀ
ਪੰਜਾਬ ਦੇ
ਪਰਿਵਾਰਿਕ ਮੈਂਬਰਾਂ ਦੇ
ਆਉਂਦਾ ਸੀ।
ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ, ਕਿਉਂਕਿ ਆਏ ਦਿਨ
ਨਾਲ ਨਹੀਂ, ਉਹ ਇਕੱਲਾ ਹੀ ਇੱਥੇ ਆਂਦਾ ਸੀਗਾ। ਔਰ ਪਤਾ ਨਹੀਂ ਕਦੋਂ ਦੇ ਬੰਦੇ
ਇਸ ਤੋਂ ਇਲਾਵਾ ਵੀ ਹੋਰ ਵੀ ਕਿਸੇ ਦੇ ਗੋਲੀ ਲੱਗੀ ਹੈ?
ਪੰਜਾਬ ਦੇ ਵਿੱਚ ਆਮ ਗੱਲ ਹੋ ਗਈ ਹੈ।
ਮਗਰ ਲੱਗੇ ਨੇ, ਕੀ ਕਰਦੇ ਨੇ, ਕੀ ਸੋਚਿਆ ਉਹਨਾਂ ਨੇ, ਠੀਕ ਹੈ ਨਾ, ਬਹੁਤ ਮਾੜੀ ਗੱਲ ਹੈ।
ਹੁਣ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਪਰ ਵੀ
ਮੈਂ ਤੇ ਇਹੀ
ਇਸ ਤੋਂ ਉੱਪਰ ਇਸ ਤੋਂ
ਜਿਹੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਨੇ।
ਡੀਜੀਪੀ ਪੰਜਾਬ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਐਦਾਂ ਦੇ ਬੰਦਿਆਂ ਨੂੰ ਫੜ ਕੇ ਕਠੋਰ ਤੋਂ ਕਠੋਰ ਜਿਹੜੀ ਹੈ ਉਹ ਸਜ਼ਾ ਦੇਣੀ ਚਾਹੀਦੀ।
ਗੋਲੀਆਂ ਸੂਤਰਾਂ ਦੇ ਮੁਤਾਬਿਕ 10 ਤੋਂ 12 ਗੋਲੀਆਂ ਜਿਹੜੀਆਂ ਚੱਲੀਆਂ ਨੇ, ਗੋਲੀਆਂ ਜਿਹੜੀਆਂ ਇੱਥੋਂ ਲੱਗ ਕੇ ਨਾਲ ਜਿਹੜੀਆਂ ਖੜੀਆਂ ਗੱਡੀਆਂ ਸਨ ਉਹਨਾਂ ਦੇ ਵਿੱਚ ਆ ਕੇ ਲੱਗੀਆਂ।
ਠੀਕ ਹੈ, ਧੰਨਵਾਦ।
ਦੁੱਗਲ ਸਾਹਿਬ ਜਿਹੜੇ ਆਮ ਪਾਰਟੀ ਦੇ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ
ਤਸਵੀਰਾਂ ਵੇਖ ਰਹੇ ਹੋ ਤੁਸੀਂ ਇਸ ਟਾਈਮ ਜਲੰਧਰ ਵਿੱਚ ਦਹਿਸ਼ਤ ਦਾ ਮਾਹੌਲ ਹੈ। ਦਹਿਸ਼ਤ ਇਸ ਤਰ੍ਹਾਂ ਦੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਆਸ-ਪਾਸ ਲੋਕੀ ਸੋਚਣ ਲਈ ਮਜਬੂਰ ਹੋ ਗਏ ਆ ਕਿ ਅਸੀਂ ਕਿੱਥੇ ਰਹਿਣਾ। ਆਏ ਦਿਨ ਜਲੰਧਰ ਵਿੱਚ ਗੋਲੀਆਂ ਚੱਲਣ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ। ਕੋਈ ਵੀ ਦਿਨ ਇਹੋ ਜਿਹਾ ਨਹੀਂ ਹੁੰਦਾ ਜਦੋਂ ਸ਼ਹਿਰ ਦੇ ਵਿੱਚ ਗੋਲੀਆਂ ਨਹੀਂ ਚੱਲਦੀਆਂ।
ਉਹ ਵੀ ਤੁਸੀਂ ਲਾਈਵ ਦੇਖ ਰਹੇ ਹੋ ਕਿ ਇਹ ਉਹ ਥਾਰ ਗੱਡੀ ਆ ਜਿਹਦੇ ਵਿੱਚ
ਰੋਜ਼ ਦੇਖਦੇ ਹਾਂ ਆਪਾਂ ਕਿ ਸ਼ਹਿਰ ਦੇ ਵਿੱਚ ਗੋਲੀਆਂ ਆਮ ਹੋ ਗਿਆ ਕਿ ਰੋਜ਼ ਗੋਲੀਆਂ ਚੱਲਦੀਆਂ ਨਜ਼ਰ ਆਉਂਦੀਆਂ ਨੇ। ਇਸ ਟਾਈਮ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਫੋਰੈਂਸਿਕ ਟੀਮ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ ਔਰ ਆਲਾ ਅਧਿਕਾਰੀ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਦੱਸ ਦਿੱਤਾ ਜਾ ਹਜੇ ਸਾਡੇ ਵੱਲੋਂ ਇਹਦੀ ਕਿਸੇ ਵੱਲੋਂ ਵੀ ਕਲੀਅਰ ਨਹੀਂ ਕੀਤਾ ਜਾ ਰਿਹਾ ਕਿ ਲੱਕੀ ਓਬਰਾਏ ਦੀ ਇਸ ਟਾਈਮ ਪੋਜੀਸ਼ਨ ਕੀ ਹੈ। ਬੋਲ ਬੋਲ। ਫੋਰੈਂਸਿਕ ਟੀਮ ਲਗਾਤਾਰ ਜਾਂਚ ਕਰ ਰਹੀ ਹੈ ਤਾਂ ਕਿ ਕੋਈ ਵੀ ਸਬੂਤ ਜਿਹੜਾ ਉਹ ਜੁਟਾਇਆ ਜਾ ਸਕੇ।
ਆਵਾਜਾਈ ਰਹਿੰਦੀ ਹੈ, ਪਰ ਕਿੱਦਾਂ ਦੇ ਹਾਲਾਤ ਆ ਤੁਸੀਂ ਦੇਖ ਸਕਦੇ ਹੋ। ਲਗਾਤਾਰ ਪੁਲਿਸ ਜਿਹੜੀ ਜਾਂਚ ਦੇ ਵਿੱਚ ਜਿਹੜੀ ਜੁਟ ਚੁੱਕੀ ਹੈ ਤੇ ਲਗਾਤਾਰ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਲੰਧਰ ਦੇ ਗੁਰੂ ਘਰ ਦੇ ਬਾਹਰ ਜਿਹੜੀਆਂ ਮਾਡਲ ਟਾਊਨ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ। ਲੱਕੀ ਓਬਰਾਏ ਜਿਹੜੀ ਦੱਸਿਆ ਜਾ ਰਿਹਾ ਜਿਨ੍ਹਾਂ ਦੇ ਉੱਤੇ ਜਿਹੜੀਆਂ ਗੋਲੀਆਂ ਲੱਗੀਆਂ ਨੇ,
ਆਪਣੀ ਥਾਰ ਜਿਹੜੀ ਹੈ ਰੂਟੀਨ ਦੇ ਵਿੱਚ ਇੱਥੇ ਆਉਂਦੇ ਨੇ ਔਰ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ। ਅੱਜ ਵੀ ਸਵੇਰੇ ਨਹਾ ਧੋ ਕੇ ਆਪਣੇ ਘਰੋਂ ਨਿਕਲੇ ਨੇ ਤੇ ਗੁਰਦੁਆਰਾ ਸਾਹਿਬ ਆ ਕੇ ਮੱਥਾ ਟੇਕਣ ਵਾਸਤੇ ਪਹੁੰਚੇ ਨੇ।
ਗੋਲੀਆਂ ਜਿਹੜੀਆਂ ਲੱਗੀਆਂ ਹਸਪਤਾਲ ਦੇ ਵਿੱਚ ਜਿਹੜਾ ਐਡਮਿਟ ਕਰਾ ਦਿੱਤਾ ਜਾ ਰਹੀ ਹੈ।
ਹਜੇ ਪਹੁੰਚਣ ਤੋਂ ਪਹਿਲਾਂ ਇੱਥੇ ਐਕਟਿਵਾ ਸਵਾਰ ਜਿਹੜੇ ਕੁਝ ਦੋ ਨੌਜਵਾਨ ਸੀਗੇ, ਜਿਨ੍ਹਾਂ ਨੇ ਲੋਹੇ ਦੀਆਂ ਬੁੱਕਲਾਂ ਮਾਰੀਆਂ ਹੋਈਆਂ ਸੀ ਤੇ ਤਾਬੜਤੋੜ ਗੋਲੀਆਂ ਜਿਹੜੀਆਂ ਉਹ ਥਾਰ 'ਚ ਬੈਠੇ ਲੱਕੀ ਓਬਰਾਏ ਦੇ ਉੱਪਰ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ।
ਥਾਣਾ ਵੀ ਲਾਗੇ ਲੱਗਦਾ, ਪਰ ਕਿੱਦਾਂ ਦੇ ਹਾਲਾਤ ਆ ਜਿਹੜੇ ਗੋਲੀਆਂ ਜਿਹੜੀਆਂ
8 ਦੇ ਕਰੀਬ ਗੋਲੀਆਂ ਜਿਹੜੀਆਂ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਵੱਜੀਆਂ ਨੇ। ਇਸੇ ਤਰ੍ਹਾਂ ਹੀ ਗੋਲੀਆਂ ਜਿਹੜੀਆਂ ਉਹ
ਤੇ ਕਾਫੀ ਚੌਂਕ ਵੀ ਲਾਗੇ ਆ।
ਥਾਰ ਜਿਹੜੀ ਹੈ ਸਿੱਧੂ ਮੂਸੇਵਾਲੇ ਦੀ, ਉੱਥੇ ਵੀ ਇਦਾਂ ਦਾ ਹੀ ਮਾਹੌਲ ਸੀ, ਇਦਾਂ ਹੀ ਥਾਰ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ।
ਦੇਖ ਸਕਦੇ ਹੋ ਸ਼ਰੇਆਮ ਦੇਖ ਸਕਦੇ ਹੋ ਆਏ ਗਏ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ। ਸੋ ਜਲੰਧਰ ਦੇ ਮਾਡਲ ਟਾਊਨ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ, ਜਿੱਥੇ ਕਿ ਜਿਹੜੀਆਂ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਤੇ ਜਿਹੜੀ ਪੁਲਿਸ ਹੈ ਉਹ ਜਾਂਚ ਵਿੱਚ ਜਿਹੜੀ ਸ਼ੁਰੂ ਹੋ ਚੁੱਕੀ ਹੈ।
ਆਪਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਆ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿੰਨੇ ਕੁ ਵਜੇ ਦਾ ਮਾਮਲਾ ਹੈ ਸਾਰਾ ਇਹ?
ਇਹ ਜੀ ਕੋਈ ਦੀਵਾਨ ਰੋਜ਼ਾਨਾ ਦੀ ਤਰ੍ਹਾਂ ਚੱਲ ਰਿਹਾ ਸੀ।
ਜੀ।
7:30 ਵਜੇ ਦਾ ਟਾਈਮ ਸੀ।
7:30।
ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ ਤੇ ਨਾਲ ਦੇ ਹਾਲ 'ਚ ਆਨੰਦ ਕਾਰਜ ਹੋ ਰਿਹਾ ਹੈ।
ਜੀ। ਜੀ।
ਅਸੀਂ ਅੰਦਰ ਸਾਰੇ ਬੈਠੇ ਸੀ ਤੇ ਆਨੰਦ ਕਾਰਜ ਸੋਚਿਆ ਵੀ ਕੋਈ ਪਟਾਕੇ ਪਟੂਕੇ ਚਲਾ ਰਹੇ ਨੇ ਕੋਈ ਚੀਜ਼, ਲੇਕਿਨ ਉਹ ਵੀ ਗੁਰਮੁਖ ਜਿਹੜਾ ਬੰਦਾ ਸੀ, ਅੰਦਰ ਮੱਥਾ ਟੇਕ ਕੇ ਬਾਹਰ ਆ ਕੇ ਜੋੜੇ ਖੰਡ ਤੋਂ ਜੋੜਾ ਲਿਆ ਉਹਨੇ ਤੇ ਗੱਡੀ 'ਚ ਬਹਿ ਕੇ ਜੋੜਾ ਪਾਉਣ ਲੱਗਾ ਦੱਸ ਦਿਨ, ਉੱਥੇ ਹੀ ਕਿਸੇ ਨੇ ਉੱਥੇ ਮਾੜੀ ਘਟਨਾ ਵਾਪਰ ਗਈ।
ਜੀ। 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 ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਮੌਕੇ ਤੇ ਪਹੁੰਚ ਰਹੇ ਨੇ। ਦੱਸੀਏ ਕਿ ਉਹਨਾਂ ਨਾਲ ਵੀ ਕੋਸ਼ਿਸ਼ ਕਰਦੇ ਆ ਗੱਲਬਾਤ ਕਰਨ ਦੀ, ਜੇ ਉਹ ਪਰਿਵਾਰਕ ਮੈਂਬਰ ਕੋਈ ਮਿਲਦੇ ਆ। ਦੱਸ ਰਹੇ ਆ ਕਿ ਹਾਲਾਤ ਦੇਖ ਸਕਦੇ ਹੋ ਤੁਸੀਂ, ਮੌਕੇ ਦੀ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ।
ਹੋਵੇ ਸਜ਼ਾ
ਜਿਹੜੇ ਗੁਰਦੁਆਰਾ ਸਾਹਿਬ ਵੱਲੋਂ ਵੀ ਦੱਸਿਆ ਜਾ ਰਿਹਾ ਕਿ ਮੱਥਾ ਟੇਕਣ ਤੋਂ ਬਾਅਦ ਉਹ ਘਰ ਆ ਕੇ ਜੋੜਾ ਪਾ ਰਹੇ ਸੀ, ਜੋੜਾ ਪਾਉਂਦੇ ਹੀ ਉਹਨਾਂ ਉੱਤੇ ਗੋਲੀਆਂ ਚੱਲ ਜਾਂਦੀਆਂ ਨੇ।
ਜਿਹੜੀ ਆਪਣੀ ਥਾਰ ਰੌਕਸ ਗੱਡੀ ਹੈ PB08FS 5110, ਇਸ ਗੱਡੀ ਦੇ ਵਿੱਚ ਸਵਾਰ
ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਹਜੇ ਕਿ ਫੋਰੈਂਸਿਕ ਟੀਮਾਂ ਦੇ ਨਾਲ ਨਾਲ ਸੀਆਈਏ ਸਟਾਫ ਦੇ ਨਾਲ ਨਾਲ ਬਾਕੀ ਵੀ ਟੀਮਾਂ ਇੱਥੇ ਪਹੁੰਚੀਆਂ ਹੋਈਆਂ ਨੇ। ਹਾਲਾਤ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨੇ ਜਲੰਧਰ ਦੇ ਵਿੱਚ ਦਹਿਸ਼ਤ ਦੇ ਮਾਹੌਲ ਹੈ। ਜਿਹਨੂੰ ਵੀ ਪਤਾ ਲੱਗ ਰਿਹਾ ਕਿ ਇਸ ਤਰ੍ਹਾਂ ਦਾ ਮਾਹੌਲ ਆਇਆ, ਉਹ ਸੰਨ ਹੋ ਜਾਂਦਾ ਹੈ। ਇੱਕਦਮ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਜਲੰਧਰ ਦੇ ਵਿੱਚ। ਆਏ ਦਿਨ ਗੋਲੀਆਂ ਦਾ ਚੱਲਣਾ ਜਿਹੜੀ ਕਿ ਲਗਾਤਾਰ ਜਾਰੀ ਹੈ। ਰੋਜ਼ ਹੀ ਸੁਣਨ ਨੂੰ ਮਿਲਦਾ ਕਿ ਜਲੰਧਰ ਵਿੱਚ ਗੋਲੀ ਚੱਲੀ, ਗੋਲੀ ਚੱਲੀਆਂ, ਗੋਲੀਆਂ ਤੇ ਅੱਜ ਕੱਲ੍ਹ ਆਮ ਹੋ ਗਈਆਂ ਨੇ।
ਜਿਹੜਾ ਆ ਚਾਰੋਂ ਪਾਸਿਓਂ ਕਵਰ ਕਰ ਦਿੱਤਾ ਤਾਂ ਕਿ ਕਿਸੇ ਤਰੀਕੇ ਨਾਲ ਸਬੂਤਾਂ ਦੇ ਨਾਲ ਕੋਈ ਛੇੜਖਾਨੀ ਨਾ ਹੋਵੇ।
ਲੱਕੀ ਦੇ ਜਿਹੜਾ ਇਸ ਟਾਈਮ ਜਿਹੜੇ ਨੇ ਸ਼੍ਰੀ ਰਾਮ ਹਸਪੀਟਲ ਹੈ, ਉੱਥੇ ਉਹਨਾਂ ਨੂੰ ਲਿਜਾਇਆ ਗਿਆ ਹੈ। ਤੇ ਮਾਹੌਲ ਜਿਹੜਾ ਆ ਖਰਾਬ ਨਾ ਹੋਵੇ, ਇਸ ਕਰਕੇ ਹਜੇ ਪੁਲਿਸ ਜਲਦਬਾਜ਼ੀ ਦੇ ਵਿੱਚ ਕੋਈ ਵੀ ਬਿਆਨ ਜਾਰੀ ਨਹੀਂ।
ਸੋ ਦੋਸਤੋ, ਇਹਨਾਂ ਹੀ ਤਸਵੀਰਾਂ ਨਾਲ ਲੈਂਦੇ ਹਾਂ, ਫਿਰ ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ।
ਪ੍ਰਧਾਨ ਨੇ ਰਜੀਵ ਦੁੱਗਲ ਨੇ।